ਤੇਰਾਂ ਤਰੀਕ ਤੋਂ ਇੱਕੀ ਤਰੀਕ ਅੱਠ ਵਜੇ ਰਾਤ ਤੱਕ ਚੀਫ ਮਿਨਿਸਟਰ ਸਾਹਿਬ ਸੁੱਤੇ ਰਹੇ ਆ। ਹੁਣ ਕਹਿੰਦੇ ਮੈਂ ਕਾਰਵਾਈ ਕਰੂੰਗਾ, ਐਫ ਆਈ ਆਰ ਦਰਜ ਕਰੂੰਗਾ, ਮਗਰ ਪੋਸਟਮਾਰਟਮ ਤੋਂ ਬਾਅਦ। ਫਿਰ ਅਗੇਨ ਮਤਲਬ ਕਿ ਤੁਸੀਂ ਕੋਈ ਮਦਦ ਕਰਨਾ ਚਾਹੁੰਦੇ ਹੋ? ਐਫ ਆਈ ਆਰ ਤਾਂ ਪਹਿਲਾਂ ਦਰਜ ਹੋਣੀ ਚਾਹੀਦੀ ਸੀ। And had he registered the F I R on the thirteenth, ਅੱਜ ਇੱਕੀ ਤਰੀਕ ਨੂੰ ਸ਼ਾਇਦ ਸ਼ੁਭਕਰਨ ਜਿੰਦਾ ਹੁੰਦਾ, ਸ਼ਾਇਦ ਇਹ ਹਾਲਾਤ ਹੀ ਨਾ ਬਣਦੇ। ਮਗਰ ਆਫਟਰ ਥਾਟ, ਮੇਰਾ ਕਹਿਣ ਦਾ ਭਾਵ ਹੈ ਇਹ ਸਭ ਬਾਅਦ ਚ ਆਫਟਰ ਥਾਟ, ਆਪਦੀ ਜਾਨ ਕਿਵੇਂ ਬਚਾਉਣੀ ਆ ਹੁਣ ਇਹਨੇ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਲਈ ਚੀਫ ਮਿਨਿਸਟਰ ਸਾਹਿਬ ਕੱਲ ਡੀਜੀਪੀ ਸਾਹਿਬ ਦੇ ਨਹੀਂ ਆਪਣਾ ਆਏ ਕਿ ਜੀ ਜੇਸੀਬੀ ਨਾ ਜਾਣ ਦਿਓ ਉੱਥੇ, ਸਾਰੀਆਂ ਹੈਵੀ ਡਿਊਟੀ ਆ ਆ ਆਰਡਰ ਨੇ। ਇਹ ਆਰਡਰ ਕੱਢੇ ਕੀਹਨੇ ਪਹਿਲਾਂ? ਹਰਿਆਣੇ ਦੀ ਸਰਕਾਰ ਨੇ। ਖੱਟਰ ਸਾਹਿਬ ਦੇ ਇੱਕ ਇੱਕ ਆਰਡਰ ਨੂੰ ਲਾਗੂ ਕੌਣ ਕਰ ਰਿਹਾ? Bhagwant Mann. ਕਰਵਾ ਭਾਵੇਂ ਆਪਦੇ ਅਫਸਰਾਂ ਤੋਂ ਰਿਹਾ, ਮਗਰ ਇਹ ਕੰਮ ਪਹਿਲਾਂ ਚਿੱਠੀ ਨਿਕਲੀ ਕਿੱਥੋਂ? ਹਰਿਆਣੇ ਤੋਂ ਨਿਕਲੀ ਜੀ, ਭਾਈ ਜਿੰਨੀ ਫੋਕਲੇਨਾਂ ਨੇ, ਜੇਸੀਬੀ ਨੇ, ਹੈਵੀ ਡਿਊਟੀ ਮਸ਼ੀਨਰੀ ਹੈ, ਇਹ ਬਾਰਡਰ ਤੇ ਨਹੀਂ ਜਾਣੀ ਚਾਹੀਦੀ। ਇਸ ਦਾ ਚੀਫ ਮਿਨਿਸਟਰ ਦੀ ਕੋਈ ਰਿਸਪੌਂਸਿਬਿਲਿਟੀ ਆ? ਦੇਖੋ, ਕਿਸੇ ਦੇ ਘਰ ਆ ਕੇ ਕੋਈ ਡਾਕਾ ਪੈ ਜੇ, ਕਿਸੇ ਦੇ ਘਰ ਆ ਕੇ ਕੋਈ ਚੋਰੀ ਹੋ ਜੇ, ਕਿਸੇ ਦੇ ਘਰ ਆ ਕੇ ਕੋਈ ਨੁਕਸਾਨ ਕਰ ਜੇ, ਉਹਦੀ ਜਾਨ ਮਾਲ ਦੀ ਰੱਖਿਆ ਲਈ ਜ਼ਿੰਮੇਵਾਰ ਕੌਣ? ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਹੋਮ ਮਿਨਿਸਟਰ। ਇੱਥੇ ਤੁਹਾਡੇ ਘਰ ਆ ਕੇ, ਸਾਡਾ ਘਰ ਹੈ ਨਾ ਪੰਜਾਬ, ਸਾਡੇ ਘਰ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਜਾ ਰਹੇ ਆ, ਤੋੜ ਭੰਨ ਕਰ ਰਹੇ। ਕੱਲ ਉਹ ਵੀਡੀਓ ਵੀ ਨਿਕਲ ਕੇ ਆਈ ਹੈ, ਕਿਵੇਂ ਟਰੈਕਟਰ ਤੋੜੇ, ਆਹ ਕਿਵੇਂ ਸਾਰਾ ਕੁਝ ਤੋੜ ਕੇ ਗਏ। ਐਂਡ ਚੀਫ ਮਿਨਿਸਟਰ ਕਹਿ ਰਿਹਾ ਹਲੇ ਮੈਂ ਇਨਕੁਆਇਰੀ ਕਰੂੰ। Is your intelligence sleeping? A D G P ਤੁਹਾਡਾ ਉੱਥੇ ਫਿਰਦੇ, ਇੱਕ ਨਹੀਂ ਫਿਰ ਰਹੇ, ਚਾਰ ਚਾਰ ਫਿਰ ਰਹੇ ਆ। ਐਸਐਸਪੀ ਤੁਹਾਡਾ ਪਟਿਆਲੇ ਵਾਲਾ ਉੱਥੇ ਫਿਰ ਰਿਹਾ, ਖਨੌਰੀ ਤੇ ਅੱਡ ਇੱਕ ਤੁਸੀਂ ਅਫਸਰਾਂ ਦੀ ਡਿਊਟੀ ਲਾਈ ਹੈ। ਆਈਜੀ, ਡੀਆਈਜੀ, ਮੈਨੂੰ ਪਤਾ ਹੈ ਸਾਡੇ ਅੰਮ੍ਰਿਤਸਰ ਤੱਕ ਤੋਂ ਲੈ ਕੇ ਅਫਸਰਾਂ ਦੀ ਡਿਊਟੀ ਉੱਥੇ ਲੱਗੀ ਹੈ, ਸਭ ਮੌਕੇ ਤੇ ਮੌਜੂਦ ਨੇ। ਤੇ ਫਿਰ ਇੰਟੈਲੀਜੈਂਸ ਫੇਲੀਅਰ ਨਹੀਂ ਜਾਂ ਇਹ ਮਿਲੀ ਭੁਗਤ? ਮੈਂ ਤਦੇ Bhagwant Mann ਨੂੰ ਕੇਂਦਰ ਤੇ ਹਰਿਆਣੇ ਸਰਕਾਰ ਦਾ ਸਭ ਤੋਂ ਵੱਡਾ ਟਾਊਟ ਮੁਖਬਰ Bhagwant Mann ਹੈ, ਜਿਨ੍ਹਾਂ ਦੀ ਔਰ ਇਹ ਜਿਹੜਾ ਕਿਸਾਨ ਦੀ ਡੈਥ ਹੋਈ ਹੈ, ਚਾਹੇ ਸ਼ੁਭਕਰਨ ਹੈ, ਚਾਹੇ ਉਸ ਤੋਂ ਪਹਿਲਾਂ ਦੋ ਕਿਸਾਨਾਂ ਦੀ ਡੈਥ ਹੋਈ ਹੈ, ਚਾਹੇ ਆ ਪੱਤਰਕਾਰ ਜ਼ਖਮੀ ਹੋਏ ਆ, ਉਹਨਾਂ ਸਾਰਿਆਂ ਲਈ ਜ਼ਿੰਮੇਵਾਰ Bhagwant Mann ਹੈ। ਹਰਿਆਣਾ ਸਰਕਾਰ ਤਾਂ ਹੈ ਹੀ, ਪਰਚਾ ਇਹਨਾਂ ਦੋਵਾਂ ਤੇ ਦਰਜ ਹੋਣਾ ਚਾਹੀਦਾ। ਤੁਸੀਂ ਆਇਡੈਂਟੀਫਾਈ ਕੀ ਕਰਨਾ? ਤੂੰ ਤਾਂ ਆਇਡੈਂਟੀਫਾਈਡ ਹੀ ਆ ਭਾਈ। ਤੁਸੀਂ you in the meeting he should have taken a strong stance. ਮਤਲਬ ਸਵੇਰੇ ਪਤਾ ਲੱਗ ਗਿਆ ਸੀਗਾ, ਤੇਰਾਂ ਨੂੰ ਪਤਾ ਲੱਗ ਗਿਆ ਕਿ ਕੀ ਪੁਲਿਸ ਦਾ ਉੱਥੋਂ ਰਵੱਈਆ ਨੇ। ਜਿਹੜੀਆਂ ਰਬਰ ਬੁਲੇਟਸ ਬੈਨਡ ਨੇ ਜੰਮੂ ਕਸ਼ਮੀਰ 'ਚ, ਉਹ ਤਾਂ ਚਲਾਈਆਂ ਜਾ ਰਹੀਆਂ ਨੇ।